ਸੁੱਖਾ ਸੋ ਕਹਿੰਦਾ ਆਵਾਜ਼ ਮਾਰ ਕੇ ਬੀਬੀਆਂ ਨੂੰ ਭਾਈ ਅਸੀਂ ਤੁਹਾਨੂੰ ਹੱਥ ਤਾਂ ਲਾਉਣਾ ਨਹੀਂ ਹਾਂਜੀ ਆਪ ਦਾ ਸੋਨਾ ਸਾਰਾ ਲਾ ਕੇ ਸਾਨੂੰ ਦੇ ਦਿਓ ਆਪਦੇ ਗਹਿਣੇ ਲਾ ਕੇ ਹੁਣੇ ਲੁੱਟਣ ਆਏ ਆ ਹਾਂ ਤੇ ਇਹ ਗੱਲ ਆਏ ਕਰ ਰਹੇ ਆ ਉਹਦੇ ਚ ਕਿਤੇ ਬੀਬੀਆਂ ਨੇ ਕੁਛ ਕ ਲਾ ਕੇ ਦਿੱਤਾ ਇੱਕ ਕੁੜੀ ਆ ਉਹਦੇ ਚ ਉਹ ਕੁੜੀ ਦੇ ਕਿਤੇ ਜਿਹੜੇ ਕੰਗਣ ਹੈ ਨਾ ਉਹ ਹੱਥ ਛੋਟੇ ਹੋ ਵੱਡੇ ਹੋ ਗਏ ਤੇ ਕੰਗਣ ਛੋਟਾ ਰਹਿ ਗਿਆ ਲਵੇਂ ਨਾ ਹਾਂਜੀ ਉਹਨੇ ਫੇਰ ਕਿਹਾ ਭਾਈ ਭੈਣੇ ਤੇਰੇ ਜਿਹੜੇ ਕੰਗਣ ਪਾਏ ਆ ਤੂੰ ਵੀ ਦੇ ਦੇ ਅਸੀਂ ਕਿਹੜਾ ਹੁਣ ਟੱਕੇ ਨਾਲ ਲਾਉਣੇ ਆ ਤੂੰ ਦੇ ਦੇ ਭਾਈ ਖਾਲਸਾ ਆਇਆ ਤੇ ਅਸੀਂ ਆਪੇ ਲਾ ਕੇ ਦੇ ਦੋ ਕੁੜੀ ਦੇ ਲੈਨ ਨਾ ਹੁਣ ਜਿਹੜੀਆਂ ਉੱਥੇ ਬੀਬੀਆਂ ਵੱਡੀ ਉਮਰ ਦੀਆਂ ਉਹ ਡਰੀਆਂ ਵੀ ਆ ਜਿਹੜੇ ਅੱਜ ਤੱਕ ਹਮਲਾਵਰ ਆਉਂਦੇ ਸੀ ਦਿੱਲੀ ਉਹਨਾਂ ਤੋਂ ਡਰੀਆਂ ਵੀ ਆ ਉਹ ਕਿੱਦਾਂ ਵੀ ਯਾਰ ਪਤਾ ਨਹੀਂ ਕੀ ਹਾਲਾਤ ਕਰਨ ਇਹ ਹਾਂਜੀ ਕੁੜੀ ਨੂੰ ਮਾਰ ਹੀ ਨਾ ਦੇਣ ਕੰ ਨੇ ਆਏ ਕੁੜੀ ਦਾ ਉਹਨੇ ਖਿੱਚ ਕੇ ਕੰਗਣ ਇੱਕ ਵੱਡੀ ਉਮਰ ਦੀ ਬੀਬੀ ਨੇ ਲਾਇਆ ਕੁੜੀ ਦਾ ਹੱਥ ਛਿੱਲਿਆ ਗਿਆ ਉਹਨੂੰ ਗੁੱਸਾ ਆਇਆ ਕਿਤੇ ਕੁੜੀ ਨੂੰ ਕਹਿੰਦੀ ਨਾਲੇ ਸਾਨੂੰ ਪਹਿਣਾ ਗਈ ਜਾਂਦੇ ਨਾਲੇ ਸਾਡੇ ਗਹਿਣੇ ਖੋਈ ਜਾਂਦੇ ਹਾਂ ਸੁੱਖਾ ਸਿੰਘ ਦੇ ਦਿਲ 'ਚ ਵੱਜੀ ਏ ਗੱਲ ਹਾਂ ਉਹਨੂੰ ਬਹੁਤ ਉਹਦਾ ਮਨ ਉਦਾਸ ਹੋਇਆ ਉਹਨੇ ਕੀ ਕੀਤਾ ਸਿੰਘਾਂ ਨੂੰ ਕਹਿੰਦਾ ਜਿੰਨਾ ਵੀ ਲੁੱਟ ਮਾਰਦਾ ਸਮਾਨ ਲੈ ਕੇ ਆਏ ਹਨ ਉਹ ਕੁੜੀ ਦੇ ਪੈਰਾਂ 'ਚ ਢੇਰ ਕਰ ਦਿਓ ਵਾਪਸ ਦੇ ਦਿਓ ਲੋਕਾਂ ਦਾ ਵੀ ਬਾਕੀ ਵੀ ਉਹਦਾ ਵਾਪਸ ਤਾਂ ਦੇਣਾ ਹੀ ਸੀ ਲੋਕਾਂ ਦਾ ਵੀ ਉਹਦੇ ਪੈਰਾਂ 'ਚ ਢੇਰ ਕਰਕੇ ਕਹਿੰਦਾ ਵੀ ਗਲਤੀ ਹੋ ਗਈ ਭੈਣੇ ਹਣਾ ਤੂੰ ਮੈਨੂੰ ਕਹਿੰਦਾ ਬੱਜਰ ਪਾਪ ਕਰਨ ਤੋਂ ਰੋਕ ਲਿਆ ਤੂੰ ਮੈਨੂੰ ਯਾਦ ਕਰਾਤਾ ਵੀ ਤੁਸੀਂ ਸਾਡੀਆਂ ਭੈਣਾਂ ਹੋ ਤੇ ਅਸੀਂ ਭਾਵੇਂ ਅਸੀਂ ਤੁਹਾਨੂੰ ਹੱਥ ਨਹੀਂ ਲਾ ਰਹੇ ਤੁਸੀਂ ੱਤਕਾ ਨਹੀਂ ਕਰ ਰਹੇ ਪਰ ਅਸੀਂ ਲੁੱਟ ਤਾਂ ਕਰ ਹੀ ਰਹੇ ਹਾਂ ਉਹ ਜਿਹੜੀ ਕੁੜੀ ਦੀ ਮਾਂ ਸੀ ਉਹ ਕੁੜੀ ਨੂੰ ਕਵੇ ਕਹਿੰਦੀ ਜੋ ਕੋਈ ਹੋਰ ਆਇਆ ਹੁੰਦਾ ਤੇਰੇ ਹੱਥ ਵੀ ਵੱਢ ਕੇ ਲੈ ਜਾਂਦਾ ਆਮ ਗੱਲ ਹੈ ਜੇ ਨਹੀਂ ਲੈਂਦੇ ਤਾਂ ਉਹਦੇ ਹੱਥ ਹੁੰਦਾ ਹੀ ਹੈ ਨਾ ਬਹੁਤ ਆਮ ਦਾ ਜਿਹਾ ਮੁੰਦਰੀ ਨਹੀਂ ਲਈਂ ਉਂਗਲ ਵੱਢ ਕੇ ਲਾ ਲਓ ਹੋਇਆ ਹੀ ਹੈ ਆਪਾ ਬਹੁਤ ਲੰਬੀਆਂ ਸਾਖੀਆਂ ਜੇ ਆਪਾਂ ਚਲਾ ਲਈਆਂ ਉਹ ਬਾਹਲੀਆਂ ਚੱਲ ਪੈਣਗੀਆਂ ਲੋਕਾਂ ਨੇ ਕਹਿੰਦੇ ਵੀ ਉਂਗਲੀਆਂ ਵੱਡ ਕੇ ਵੀ ਮੁੰਦਰੀਆਂ ਲਾਈਆਂ ਇੱਥੇ ਅੰਮ੍ਰਿਤਸਰ ਸਾਹਿਬ ਦਾ ਕੁਝ ਵੀ ਹੋਇਆ ਜੀ ਤੇ ਉਹ ਜਦੋਂ ਉਹਨੇ ਮੋੜਿਆ ਤੇ ਉਹ ਉਦਾਸ ਵੀ ਹੋਇਆ ਇਸ ਗੱਲ ਤੇ ਫੇਰ ਉਹ ਕਹਿੰਦੇ ਵੀ ਚਾਂਦਨੀ ਚੌਕ ਆ ਕੇ ਨੇੜੇ ਤਾਂ ਹੈ ਜਾਮਾ ਮਹਜੂਦ ਚਾਂਦਨੀ ਚੌਕ ਉੱਥੇ ਆ ਕੇ ਬਹੁਤ ਚਰੁੰਦਾ ਵੀ ਰਿਆ ਹਨਾ ਵੀਗਾ ਉਹ ਗੱਲ ਕਿਤੇ ਪਹੁੰਚ ਗਈ ਬਾਬੇ ਬਘੇਲ ਸਿੰਘ ਕੋਲੇ ਇਹ ਆੜੀ ਇਹ ਸਾਖੀ ਇਹ ਘਟਨਾ ਪਹੁੰਚ ਗਈ ਹੁਣ ਬਾਬੇ ਬਘੇਲ ਸਿੰਘ ਨੂੰ ਪਤਾ ਸੀ ਵੀ ਸੁੱਖਾ ਸਿੰਘ ਦਾ ਭਾਈ ਭਜੰਗੀ ਆ ਜਿਹੜਾ ਉਹ ਸਿਆਣਾ ਹੈ ਉਹਦਾ ਸਮਝ ਗਿਆ ਗੱਲ ਜੇ ਕੋਈ ਹੋਰ ਹਨਾ ਬੱਚੇ ਕੋਈ ਜਾ ਕੇ ਆਏ ਧੱਕਾ ਕਰ ਜਾਣ ਕਿਸੇ ਨਾਲ ਵੀ ਹੋ ਸਕਦਾ ਵੀ ਐਵੀਂ ਜੀ ਘਟਨਾ ਹੋ ਗਈ ਹੋਵੇ ਜਿਹੜਾ ਵਪਾਰ ਮੰਡਲ ਸਾਰਾ ਇਕੱਠਾ ਹੋ ਕੇ ਗਿਆ ਨਾ ਉਹਦੇ ਮੂਹਰੇ ਜਾ ਕੇ ਬਾਬੇ ਭਗੇਲ ਸਿੰਘ ਨੇ ਹੱਥ ਜੋੜੇ ਹੂੰ ਜੇ ਤੂੰ ਆਹੋ ਉਸ ਟਾਈਮ ਤੇ ਦਿੱਲੀ ਦਾ ਬਾਦਸ਼ਾਹ ਆ ਉਹ ਬਾਬਾ ਭਗੇਲ ਸਿੰਘ ਉਹਨੇ ਹੱਥ ਜੋੜੇ ਤੇ ਜਾ ਕੇ ਕਹਿੰਦਾ ਵੀ ਭਾਈ ਜਦੋਂ ਕੋਈ ਕੌਮ ਹਮਲਾਵਰ ਹੋ ਕੇ ਆਉਂਦੀ ਹੁੰਦੀ ਹੈ ਨਾ ਗਲਤੀਆਂ ਹੋ ਜਾਂਦੀਆਂ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ ਉਹਦੀ ਇਹ ਗੱਲ ਕੀਤੀ ਤੇ ਸਾਰਾ ਵਪਾਰ ਮੰਡਲ ਗੋਡਿਆਂ ਭਾਰ ਹੋ ਗਿਆ ਹਾਂ ਗੋਡਿਆਂ ਭਾਰ ਹੋ ਕੇ ਕਹਿੰਦੇ ਆ ਵੀ ਬਾਬਾ ਜੀ ਇਹ ਗੱਲ ਨਾ ਕਰੋ ਹਾਂ ਮਾਫ਼ੀ ਅਸੀਂ ਮੰਗਦੇ ਹਾਂ ਤੁਹਾਡੇ ਤੋਂ ਤੁਸੀਂ ਇਹ ਗੱਲ ਨਾ ਕਰੋ ਪਹਿਲੀ ਵਾਰੀ ਦਿੱਲੀ ਨੇ ਕੋਈ ਐਵ ਜਾ ਹਮਲਾਵਰ ਵੇਖਿਆ ਜਿੰਨੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਨਹੀਂ ਪਾਇਆ ਵੀ ਸਿਰਫ ਜੋ ਚਾਹੀਦਾ ਆ ਉਹਦਾ ਲਿਆ ਮਤਲਬ ਉਹਨਾਂ ਦਾ ਰੌਲਾ ਹੀ ਲਾਲ ਕਰੇ ਨਾਲ ਸੀ ਲੋਕਾਂ ਨਾਲ ਤਾਂ ਰੌਲਾ ਹੀ ਨਹੀਂ ਸੀ ਪਹਿਲੀ ਵਾਰੀ ਸਾਡੀਆਂ ਕੁੜੀਆਂ ਦਿੱਲੀ ਦੀਆਂ ਗਲੀਆਂਾਂ 'ਚ ਘੁੰਮਣ ਲੱਗੀਆਂ ਰਾਤ-ਰਾਤ ਵਰਾਤੇ ਨਿਕਲ ਸਕਦੀਆਂ ਅੱਜ ਤੱਕ ਤਾਂ ਬਾਹਰ ਹੀ ਨਹੀਂ ਨਿਕਲ ਸਕੀਆਂ ਇੰਨਾ ਜ਼ਿਆਦਾ ਡਰ ਦਾ ਮਾਹੌਲ ਆ ਇੱਥੇ ਅੱਜ ਤੱਕ ਕਾਈ ਰਿਹਾ ਉਹ ਕਹਿੰਦੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਮਹਾਰਾਜ ਨੇ ਕੋਈ ਪ੍ਰਮਾਤਮਾ ਨੇ ਕੋਈ ਸਾਡੇ ਤੇ ਮਿਹਰ ਕੀਤੀ ਹੈ ਜਿਹੜਾ ਤੁਸੀਂ ਇੱਥੇ ਆਏ ਆ ਅੱਜ ਤੱਕ ਤਾਂ ਸਾਡੀਆਂ ਇ